ਤਾਂ ਬਾਈ, ਕੀ ਕੁਝ ਹਾਲਾਤ ਨੇ ਪਿੰਡ ਦੇ ਇਸ ਵਕਤ?
ਤੁਹਾਡੇ ਸਾਹਮਣੇ ਹੀ ਆ, ਦੇਖੋ ਬਹੁਤ ਬੁਰਾ ਹਾਲ ਆ, ਚਾਰੇ ਪਾਸੇ ਘੁੰਮ ਕੇ ਦੇਖੋ। ਇੱਥੇ ਤਾਂ ਕੁਝ ਵੀ ਨਹੀਂ ਹੈਗਾ, ਪਰਲੀ ਸਾਈਡ ਦੇਖੋ, ਇੱਧਰਲੀ ਸਾਈਡ ਦੇਖੋ, ਬਹੁਤ ਜ਼ਿਆਦਾ ਬੁਰਾ ਹਾਲ, ਬਾਹਰ ਜਾਣ ਦਾ ਕੋਈ ਰਸਤਾ ਨਹੀਂ ਹੈਗਾ।
ਮਕਾਨ ਕੇ ਅੰਦਰ ਵੀ ਪਾਣੀ ਚਲੀ ਜਹਾ, ਕੋਈ ਮਕਾਨ ਇੱਧਰ ਦਾ ਸਮਾਨ ਬਹੁਤ ਕੱਢਿਆ, ਪੰਜ ਸੱਤ ਘਰਾਂ ਦਾ ਸਮਾਨ ਕੱਢਿਆ। ਆ ਤੋਂ ਬਹੁਤ ਲਈ, ਪਰ ਸੁਣਵਾਈ ਸੁਣਵਾਈ ਕੋਈ ਨਹੀਂ। ਤਾਂ ਟਰੈਕਸ਼ਨ ਬਾਜੀ ਜਿਤਨੀ ਮਰਜ਼ੀ ਕਰੀ ਜਾਓ, ਕੋਈ ਸੁਣਵਾਈ ਨਹੀਂ ਹੋ ਰਹੀ। ਕਈ ਸਾਲ ਹੋ ਗਏ ਮਾਰਾ ਉਰੇ ਤੋਂ ਕੋਈ ਹੱਲ ਨਹੀਂ ਹੋਇਆ ਅਜੇ ਤੱਕ। ਤਾਂ ਰਾਤ ਨਾ ਨੌਜਵਾਨ ਪੀੜ੍ਹੀ ਵਿਚਾਰੀ ਨਾ ਹਿੰਮਤ ਕਰਦੀ, ਉਹ ਬੱਚੇ ਨਾ ਹਿੰਮਤ ਕਰਦੇ, ਸਾਰਾ ਪਿੰਡ ਡੁੱਬ ਗਿਆ ਤਾਂ ਹਮਾਰੀ ਮਾਜਰੀ ਡੁੱਬ ਗਈ थी सारी। जिसका बेचारे का दो खण पे भी गरीब बंदा डूंगा, उसका क्या हल है बेचारे का? ਮਨ ਟੁੱਟਿਆ ਪਿਆ ਉਹ ਤੋਂ ਬਸ। ਕਿੰਨੇ ਵਾਰੀ ਸਰਕਾਰ ਆ ਲਈ, ਹਮ ਤਾਂ ਸਰਕਾਰਾਂ ਦੇ ਯਾਰ ਅੱਕੇ ਪਏ ਆ। ਬੱਚੇ ਵੀ ਬਿਮਾਰ ਹੈ, ਬਾਕੀ ਡੰਗਰੇ ਵੀ ਵਿਚਾਰੇ ਪਰੇਸ਼ਾਨ ਹੈ।
ਇਸ ਵਕਤ ਪਟਿਆਲਾ ਦੇ ਘਨੌਰ ਹਲਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਘੱਗਰ ਇਸ ਵਕਤ ਪੂਰਾ ਓਵਰਫਲੋ ਹੋ ਰਿਹਾ। ਊਂਸਰ ਪਿੰਡ ਦੇ ਵਿੱਚ ਮੌਜੂਦ ਹਾਂ ਘਨੌਰ ਹਲਕੇ ਦੇ। ਮੈਂ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ ਕਿ ਇੱਧਰਲੇ ਪਾਸੇ ਦੀ ਕਿਰਾ ਇੱਕ ਵਾਰ ਤਸਵੀਰ ਦਿਖਾਈ ਜਾਵੇ ਕਿ ਜਿੱਥੇ ਜਿਹੜਾ ਘੱਗਰ ਓਵਰਫਲੋ ਹੋ ਰਿਹਾ। ਇਹ ਤੁਹਾਨੂੰ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਾਲਾਂਕਿ ਜਿਹੜਾ ਜੋ ਮੌਸਮ ਆ ਉਹ ਲਗਾਤਾਰ ਜਿਹੜਾ ਉਹ ਦੱਸਿਆ ਜਾ ਰਿਹਾ ਕਿ ਅੱਗੇ ਵੀ ਭਾਰੀ ਮੀਂਹ ਪੈਣਾ, ਤੇ ਪਰ ਪਹਾੜਾਂ ਦੇ ਵਿੱਚ ਭਾਰੀ ਮੀਂਹ ਪੈਣ ਦੇ ਨਾਲ ਇਸ ਵਕਤ ਜਿਹੜੇ ਹਾਲਾਤ ਬਣੇ ਹੋਏ ਨੇ ਘੱਗਰ ਦਰਿਆ ਦੇ, ਜਿਹੜਾ ਕੰਢੇ ਤੇ ਪਿੰਡ ਪੈਂਦੇ ਨੇ, ਊਂਸਰ ਪਿੰਡ ਦੇ ਵਿੱਚ ਮੌਜੂਦ ਹਾਂ। ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਹਾਲਾਤ ਜਾਣਨ ਦੀ ਕੋਸ਼ਿਸ਼ ਕਰਾਂਗੇ। ਤਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨਾ ਕਿੰਨਾ ਪਾਣੀ ਹੈ ਇਸ ਪਿੰਡ ਦੇ ਵਿੱਚ, 2-2 3-3 ਫੁੱਟ ਪਿੰਡ ਦੀਆਂ ਸੜਕਾਂ ਨੇ ਫਿਰਨੀਆਂ ਉਸ ਦੇ ਉੱਪਰ। ਤਾਂ ਬਾਈ, ਕੀ ਕੁਝ ਹਾਲਾਤ ਨੇ ਪਿੰਡ ਦੇ ਇਸ ਵਕਤ?
ਤੁਹਾਡੇ ਸਾਹਮਣੇ ਹੀ ਆ, ਦੇਖੋ ਬਹੁਤ ਬੁਰਾ ਹਾਲ ਆ, ਚਾਰੇ ਪਾਸੇ ਘੁੰਮ ਕੇ ਦੇਖੋ। ਇੱਥੇ ਤਾਂ ਕੁਝ ਵੀ ਨਹੀਂ ਹੈਗਾ, ਪਰਲੀ ਸਾਈਡ ਦੇਖੋ, ਇੱਧਰਲੀ ਸਾਈਡ ਦੇਖੋ, ਬਹੁਤ ਜ਼ਿਆਦਾ ਬੁਰਾ ਹਾਲ।
ਪਿੰਡ ਚਾਰੇ ਪਾਸਿਓਂ ਪਾਣੀ ਨੇ ਘਿਰਿਆ।
ਚਾਰੇ ਪਾਸੇ, ਕਿਧਰੇ ਜਾਣ ਆਉਣ ਦਾ ਰਸਤਾ ਨਹੀਂ ਹੈਗਾ।
ਬਾਈ, ਕਦੋਂ ਕਦਾ ਆਇਆ ਹੋਇਆ ਪਾਣੀ ਇਹ ਘੱਗਰ?
ਇਹ 3-4 ਦਿਨ ਹੋ ਗਏ ਜੀ ਇੱਥੇ।
3-4 ਦਿਨਾਂ ਦੇ ਵਿੱਚੋਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਕੋਲ ਬੌੜਿਆ?
ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ ਹੈਗਾ ਇੱਥੇ, ਕੋਈ ਬੰਦਾ ਨਹੀਂ ਆਇਆ ਹੈਗਾ। ਪਹਿਲੇ ਆਇਆ ਸੀ ਗਾਂਧੀ ਆਇਆ ਸੀ, ਜਿਹੜਾ ਇੱਥੇ ਦਾ ਐਮਪੀ ਆ, 2-3 ਦਿਨ ਪਹਿਲਾਂ ਆਇਆ ਸੀ ਉਹ। ਬਾਕੀ ਹੁਣ ਆ ਰਹੇ ਅੱਜ, ਦੇਖੋ ਕੌਣ ਆਏ ਨੇ ਇਹ, ਹੋਰ ਕੋਈ ਨਹੀਂ ਆਇਆ ਅੱਜ ਤੱਕ ਇੱਥੇ।
ਲੋਕਾਂ ਦੇ ਘਰਾਂ ਦੇ ਵਿੱਚ ਵੀ ਬਾਈ ਪਾਣੀ ਵੜਦਾ ਕਿਤੇ?
ਘਰੇ ਹਾਂ, ਪਰਲੀ ਸਾਈਡ ਦੇ ਜਿਹੜੇ ਛੋਟੀ ਕਾਸਟਾਂ ਵਾਲੇ, ਉੱਧਰ ਬਹੁਤ ਬੁਰਾ ਹਾਲ ਆ ਜੀ। ਇੱਧਰ ਵੀ ਬਹੁਤ ਬੁਰਾ ਹਾਲ ਆ, ਘੱਗਰ ਦੇ ਢਾਹੇ ਤੇ ਆ ਇਹ ਗਲੀ ਸਾਰੀ ਆਰ ਪਾਰ। ਹੁਣ ਤਾਂ ਪਾਣੀ ਥੋੜਾ ਘਟ ਗਿਆ, ਹਾਂਜੀ, ਇੱਥੇ ਦਾ ਲੱਕ ਲੱਕ ਪਾਣੀ ਸੀ ਜਿੱਥੇ ਹੁਣ ਖੜੇ ਆ ਆਪਾਂ।
ਤੇ ਜਿਸ ਤਰੀਕੇ ਦੇ ਹਾਲਾਤ ਨੇ, ਕਿਹਾ ਜਾ ਰਿਹਾ ਕਿ ਭਾਰੀ ਮੀਂਹ ਹੋਰ ਵੀ ਪੈ ਸਕਦਾ, ਫਿਰ ਹੋਰ ਵੀ ਪਿੰਡ ਨੂੰ ਖਤਰਾ।
ਰਾਤ ਖਤਰਾ ਤਾਂ ਹੈ ਹੀ ਹੈ ਜੀ ਹੁਣ ਤਾਂ। ਹੁਣ ਪਾਣੀ ਇਹੀ ਨਹੀਂ ਉਤਰ ਰਿਹਾ। ਇਹ ਜ਼ਿਆਦਾ ਮਤਲਬ ਰਾਤ ਕੱਲ 12 12:30 ਵਜੇ ਪਾਣੀ ਵਧਣ ਲੱਗਿਆ ਸੀ, ਪਰ ਰਾਤ 2:30 ਵਜੇ ਜ਼ਿਆਦਾ ਹੋ ਗਿਆ ਸੀ।
2:30 ਵਜੇ ਪਿੰਡ 'ਚ ਪਾਣੀ ਵੜਿਆ? ਕਿ ਪਿੰਡ ਤਾਂ ਪਾਣੀ ਤਾਂ ਪਹਿਲਾਂ ਹੀ ਸੀ, ਚਲੋ ਵਧਣ ਲੱਗਿਆ।
ਨਹੀਂ, ਪਿੰਡ ਪਾਣੀ, ਹਾਂ, ਪਾਣੀ ਤਾਂ ਪਹਿਲਾਂ ਵੀ ਹੈਗਾ ਸੀ, ਮਤਲਬ 2:30 ਵਜੇ ਥੋੜਾ ਜ਼ਿਆਦਾ ਹੋ ਗਿਆ ਸੀ। ਮਤਲਬ ਜਿਨ੍ਹਾਂ ਦੇ ਘਰੇ ਨਹੀਂ ਪਾਣੀ ਵੜਿਆ, ਉਹਨਾਂ ਦੇ ਘਰੇ ਵੀ ਪਾਣੀ ਵੜ ਗਿਆ ਸੀ। ਇਹ ਸਾਹਮਣੇ ਘਰ ਆ, ਗਿਰਨ ਪਿਆ, ਇੱਥੇ ਸਾਰਾ ਪਾਣੀ ਸੀ।
ਤਰੇੜਾਂ ਆ ਗਈਆਂ ਨਿਉਆਂ 'ਚ।
ਤੇੜਾਂ ਆ ਗਈਆਂ। ਇਹ ਥੋੜਾ ਬਚੋ ਇਸ ਕਰਕੇ ਹੋ ਗਿਆ, ਜਦੋਂ ਮਤਲਬ ਜਿਵੇਂ 3-4 ਦਿਨ ਹੋ ਗਏ ਪਾਣੀ ਸੀ ਨਾ, ਲੋਕਾਂ ਨੇ ਪਹਿਲਾਂ ਹੀ ਇੰਤਜ਼ਾਮ ਕਰਿਆ ਹੋਇਆ ਸੀ, ਮਤਲਬ ਥੈਲੇ ਭਰ ਕੇ ਮਿੱਟੀ ਦੇ ਰੱਖੇ ਹੋਏ ਸੀ। ਉਹ ਜਦੋਂ 2:30 ਵਜੇ ਪਾਣੀ ਆਇਆ, ਪਹਿਲਾਂ ਹੀ ਇੰਤਜ਼ਾਮ ਕਰ ਲਿਆ ਸੀ ਉਹਨਾਂ ਨੇ, ਨੱਕੇ ਲਾ ਲਏ ਸੀ।
ਬਾਈ, ਸਾਲ 2023 ਦੇ ਵਿੱਚ ਵੀ ਇੱਥੇ ਨੁਕਸਾਨ ਹੋਇਆ।
ਉਸ ਟਾਈਮ ਤਾਂ ਇਸ ਤੋਂ ਵੀ ਜ਼ਿਆਦਾ ਬੁਰਾ ਹਾਲ ਸੀ।
ਤੇ ਉਸ ਮੌਕੇ ਜਿਹੜੇ ਲੋਕਾਂ ਦੇ ਕੋਈ ਕਿਸੇ ਦਾ ਮਕਾਨ ਦਾ ਨੁਕਸਾਨ ਵੀ ਹੋਇਆ ਸੀ?
ਉਸ ਟਾਈਮ ਤਾਂ ਬਹੁਤ ਮਕਾਨ ਗਿਰੇ ਸੀ ਸਾਡੇ ਪਿੰਡ ਦੇ।
ਸਰਕਾਰ ਦੇ ਨੇ ਫਿਰ ਉਸ ਦਾ ਕੋਈ ਭਰਪਾਈ ਕਰਤੀ ਸੀ?
ਨਹੀਂ, ਹੁਣ ਹਾਂ, ਸਾਡੇ ਪਿੰਡ ਮਤਲਬ 26 27 ਮਕਾਨਾਂ ਦੇ ਪੈਸੇ ਆ ਗਏ ਸੀ। ਆ ਗਏ ਸੀ, 26 27 ਮਕਾਨਾਂ ਦੇ ਪੈਸੇ ਆ ਗਏ।
ਤਾਂ ਫਿਰ ਇਸ ਵਕਤ ਤੁਸੀਂ ਕਹਿ ਰਹੇ ਹੋ ਕਿ 3-4 ਦਿਨ ਤੋਂ ਇਸੇ ਤਰੀਕੇ ਦੇ ਹਾਲਾਤ ਨੇ, ਫਿਰ ਪਿੰਡ ਦੇ ਨਾਲ ਸੰਪਰਕ ਕੋਈ ਸਰਕਾਰ ਨੇ ਸਾਧਣ ਦੀ ਕੋਸ਼ਿਸ਼ ਨਹੀਂ ਕੀਤੀ, ਜਾਂ ਫਿਰ ਤੁਹਾਨੂੰ ਜੇ ਕੋਈ ਮੈਡੀਕਲ ਐਮਰਜੈਂਸੀ ਹੋ ਜਾਂਦੀ ਆ ਤਾਂ ਤੁਸੀਂ ਫਿਰ ਬਾਹਰ ਕਿਸ ਤਰੀਕੇ ਜਾਓਗੇ?
ਬਾਹਰ ਜਾਣ ਦਾ ਕੋਈ ਰਸਤਾ ਨਹੀਂ ਹੈਗਾ। ਸਾਡੇ ਪਿੰਡ ਮਤਲਬ ਟਰੈਕਟਰ ਹੈਗੇ ਇੱਕ ਦੋ, ਜਾਂ ਜ਼ਿਆਦਾ ਐਮਰਜੈਂਸੀ ਹੁੰਦੀ ਆ ਫਿਰ ਉਹ ਮੁੰਡੇ ਮੂਹਰੇ ਹੋ ਹੋ ਕੇ ਡੰਡੇ ਲੈ ਕੇ ਟਰੈਕਟਰ ਨਾਲ ਲੈ ਕੇ ਜਾਂਦੇ ਨੇ। ਬਾਕੀ ਪ੍ਰਸ਼ਾਸਨ ਦਾ ਕੋਈ ਆਇਆ ਨਹੀਂ ਹੈਗਾ।
ਸੜਕਾਂ ਵੀ ਇਸ ਟਾਈਮ ਡੁੱਬ ਚੁੱਕੀਆਂ ਨੇ ਪੂਰੀਆਂ।
ਹੁਣ ਲਾਈਟ ਵੀ ਨਹੀਂ ਹੈਗੀ 2-3 ਦਿਨੋਂ ਕੇ, ਫੋਨ ਫੋਨ ਸਭ ਬੰਦ ਪਏ ਨੇ। ਸੜਕਾਂ ਦਾ ਜਮੀ ਬੁਰਾ ਹਾਲ ਆ, ਤੁਸੀਂ ਦੇਖਿਆ ਹੋਣਾ ਆਏ ਆ, ਮਤਲਬ ਪੈਦਲ ਲੰਘਣ ਦਾ ਵੀ ਰਸਤਾ ਨਹੀਂ ਰਿਹਾ।
ਤਾਂ ਬਿਲਕੁਲ ਬਾਈ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ ਆ। ਅੱਗੇ ਦੇ ਵੀ ਇੱਕ ਵਾਰ ਤੁਹਾਨੂੰ ਹਾਲਾਤ ਦਿਖਾ ਦਿੰਦੇ ਆ ਕਿ ਜਿੱਥੇ ਹਾਲਾਂਕਿ ਅਸੀਂ ਅੱਗੇ ਦੀ ਅੱਗੇ ਜਾ ਰਹੇ ਹਾਂ, ਇੱਧਰਲੇ ਪਾਸਿਓਂ ਜਿਹੜਾ ਘੱਗਰ ਦਰਿਆ ਏ, ਇਹ ਜਿਹੜਾ ਓਵਰਫਲੋ ਹੋ ਰਿਹਾ, ਇੱਧਰਲੇ ਪਾਸੇ ਦੀ ਓਵਰਫਲੋ ਹੋ ਰਿਹਾ ਤੇ ਇਸ ਕਰਕੇ ਜਿਹੜਾ ਅੱਗੇ ਹੋਰ ਵੀ ਪਾਣੀ ਵੱਧਦਾ ਜਾ ਰਿਹਾ। ਤਾਂ ਇਸ ਵਕਤ ਜਿਹੜਾ 2-2 3-3 ਫੁੱਟ ਮਾਤਾ ਜੀ, ਇਹ ਪਾਣੀ ਕੈ ਕੁ ਦਿਨਾਂ ਦਾ ਪਿੰਡ ਦੇ ਵਿੱਚ ਫਿਰ ਰਿਹਾ?
ਹੋ ਗਏ ਬਾਈ, 3-4 ਦਿਨ ਹੋ ਗਏ।
ਲਗਾਤਾਰ ਫਿਰ ਰਿਹਾ, ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜਿਆ?
ਹੋਰ ਕਿਆ, ਨਹੀਂ ਵੜ ਰਿਹਾ ਬਾਈ।
ਕੋਈ ਸਰਕਾਰੀ ਨੁਮਾਇੰਦਾ ਪਹੁੰਚਿਆ, ਕੋਈ ਸਰਕਾਰੀ ਅਫਸਰ ਪਹੁੰਚਿਆ?
ਅਜੇ ਤਾਂ ਕੋਈ ਨਹੀਂ ਪਹੁੰਚਿਆ ਬਾਈ।
ਕਿਸੇ ਨੇ ਸਾਰ ਨਹੀਂ ਲਈ?
ਨਾ ਜੀ।
ਤਾਂ ਬਿਲਕੁਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਆ। ਪਿੰਡ ਵਾਲੇ ਕਹਿੰਦੇ ਨੇ ਕਿ ਹਲੇ ਤੱਕ ਕੋਈ ਸਰਕਾਰੀ ਨੁਮਾਇੰਦਾ ਨਹੀਂ ਪਹੁੰਚਿਆ। ਹਾਲਾਂਕਿ ਇਹ ਜਿਹੜੀ ਤੈਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕੈਮਰੇ ਦੀ ਅੱਖ ਦੇ ਨਾਲ, ਇਸ ਦੇ ਵਿੱਚ ਪਾਣੀ ਘਟ ਚੁੱਕਿਆ। ਪਿੰਡ ਵਾਲੇ ਕਹਿੰਦੇ ਨੇ ਕਿ ਪਹਿਲਾਂ ਦੇ ਨਾਲੋਂ ਜੋ ਕੱਲ੍ਹ ਦਾ ਪਾਣੀ ਸੀ ਉਸ ਦੇ ਨਾਲੋਂ ਘਟ ਚੁੱਕਿਆ। ਹਾਲਾਂਕਿ ਰਾਤ ਤਕਰੀਬਨ 2:30 ਵਜੇ ਜਿਹੜਾ ਸਾਰਾ ਪਾਣੀ ਵਧਿਆ ਸੀ, ਤਾਂ ਇਸ ਵਕਤ ਤੁਹਾਨੂੰ ਜਿਹੜੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਰਾਤ 2:30 ਵਜੇ ਪਾਣੀ ਵਧਿਆ ਸੀ ਤੇ ਇਸ ਵਕਤ ਘਟਿਆ ਸੀ। ਤਾਂ ਤੁਸੀਂ ਦੇਖੋ ਕਿ ਕਿੰਨੇ ਕਿੰਨੇ ਉੱਚੇ ਮਕਾਨ ਨੇ ਆ, ਜਿਹੜਾ ਬਿਲਕੁਲ ਜਿਹੜੇ ਇਧਰਲੇ ਪਾਸੇ ਮਕਾਨ ਨੇ ਬਿਲਕੁਲ ਕੰਢੇ ਤੇ ਵੜੇ ਹੋਏ, ਇਹਨਾਂ ਦੇ ਅੰਦਰ ਵੀ ਪਾਣੀ ਗਿਆ ਹੋਇਆ। ਹਾਲਾਤ ਦੱਸਦੇ ਨੇ ਕਿ ਇਹਨਾਂ ਮਕਾਨਾਂ ਦੇ ਪਾਣੀ ਅੰਦਰ ਵੀ ਗਿਆ ਹੋਇਆ। ਬਾਪੂ ਜੀ, ਕਿਸ ਤਰੀਕੇ ਦੇ ਹਾਲਾਤ ਨੇ? ਤੁਸੀਂ ਖੁਦ ਪਿੰਡ ਨੂੰ ਜਿਹੜਾ ਬੰਨ ਥੈਲਿਆਂ ਦਾ ਲਾ ਕੇ ਬੈਠੇ ਹੋ, ਤਰਪਾਲ ਪਾਈ ਹੋਈ ਹੈ।
हाल तो नहीं हुई अभी सारी रात बैठे रहे, इब गए।
ਸਾਰੀ ਰਾਤ ਬੈਠੇ ਰਹੇ ਸਾਰੀ ਰਾਤ ਬੈਠੇ ਰਹੇ ਜੀ, ਨੱਕੇ ਲਾਈ ਗਏ ਜੀ, ਹਮ ਤੋਂ ਥੈਲੇ ਲਾਏ ਆ ਜੀ।
हम्म। इब गए सवेरे।
ਪਾਣੀ ਬਹੁਤ ਹੈ ਜੀ, ਪੂਰਾ ਸਾਰਾ ਮਾਜਰੀ ਦਾ 10 20 ਬੰਦੇ ਜੀ ਸਾਰੇ ਬੈਠੇ ਕਰਾਂ।
ਵਕਤ ਪੜ ਜਾ ਜੀ, ਸਾਰਾ ਡੁੱਬ ਦੱਬ ਜਾ ਏਰੀਆ ਮਾਰਾ ਦੇ ਸਾਰਾ ਬਾਈ ਕਰ ਹੋ ਜਾ।
ਦੇਖ ਕਿੰਨੇ ਨੱਕੇ ਲਾਏ ਜੀ, ਕੀ ਹਾਲ ਹੋਇਆ।
ਮਕਾਨ ਕੇ ਅੰਦਰ ਵੀ ਪਾਣੀ ਚਲੀ ਜਹਾ, ਕੋਈ ਮਕਾਨ ਇੱਧਰ ਦਾ ਸਮਾਨ ਬਹੁਤ ਕੱਢਿਆ, ਪੰਜ ਸੱਤ ਘਰਾਂ ਦਾ ਸਮਾਨ ਕੱਢਿਆ ਆ ਤੋਂ ਬਹੁਤ ਲਈ, ਪਰ ਸੁਣਵਾਈ ਸੁਣਵਾਈ ਕੋਈ ਨਹੀਂ। ਤਾਂ ਟਰੈਕਸ਼ਨ ਬਾਜੀ ਜਿਤਨੀ ਮਰਜ਼ੀ ਕਰੀ ਜਾਓ, ਕੋਈ ਸੁਣਵਾਈ ਨਹੀਂ ਹੋ ਰਹੀ। ਕਈ ਸਾਲ ਹੋ ਗਏ ਮਾਰਾ ਉਰੇ ਤਾਂ ਕੋਈ ਹੱਲ ਨਹੀਂ ਹੋਇਆ ਹੈ ਅਭੀ ਤੱਕ ਕਿਸ ਚੀਜ਼ ਦਾ ਹੱਲ।
ਆਏ ਸਾਲ ਆਹੀ ਹਾਲਾਤ ਬਣਦੇ ਨੇ।
ਆਹੀ ਹਾਲਾਤ ਹੈ ਜੀ, ਕੋਈ ਮਤਲਬ ਨਹੀਂ ਹੈ ਕਿਸੇ ਦਾ, ਮਤਲਬ ਕੋਈ ਹੋ ਜੇ ਨਾ
4 ਫੁੱਟ ਦਾ ਬੰਦਾ ਲੱਗ ਰਿਹਾ ਜੀ।
ਘਰਾਂ ਦੇ ਵਿੱਚ ਵੀ ਪਾਣੀ ਬਣਿਆ ਹੋਇਆ ਇੱਧਰਲੇ ਪਾਸੇ।
ਮਰ ਜਾਏ ਨਾ ਹੁੰਦਾ ਰਾਤ ਨਾ ਨੌਜਵਾਨ ਪੀੜ੍ਹੀ ਵਿਚਾਰੀ ਨਾ ਹਿੰਮਤ ਕਰਦੀ, ਉਹ ਬੱਚੇ ਨਾ ਹਿੰਮਤ ਕਰਦੇ, ਸਾਰਾ ਪਿੰਡ ਡੁੱਬ ਗਿਆ ਤਾਂ ਹਮਾਰੀ ਮਾਜਰੀ ਡੁੱਬ ਗਈ ਥੀ ਸਾਰੀ। ਕੋਈ ਹੱਲ ਨਹੀਂ ਹੈ ਕੋਈ। ਜਿਸਕਾ बेचारे का दो खंड पे भी गरीब बंदा डूंगा, उसका क्या हल है बेचारे का? वो तो मर जाएगा बेचारा जब इसी टाइम डूबे। दो चार थैले दाने के पे वो भी गल जाएंगे उसके पे बेचारे के। उन्हें वक्त पड़ जा, छत्ता पर बैठ जा, चढ़का हो पहले ऊपर ते परमात्मा की तेनू पता कैसी मार पै रही है। बस फिर यो चीज़ है ना, इस करका भी बस यहाँ मन टुटिया पिया तो बस ਸਰਕਾਰਾਂ ਸਰਕੂਰਾਂ ਦਾ ਕੋਈ ਮਤਲਬ ਮਨ ਲੱਗਦਾ ਹੈ ਸਿਸਟਮ।
ਇਸ ਵਕਤ ਮਨ ਦੇ ਵਿੱਚ ਡਰ ਵੀ ਹੈ ਕਿਉਂਕਿ ਹਲੇ ਜਿਵੇਂ ਮੌਸਮ ਦੱਸਿਆ ਜਾ ਰਿਹਾ।
ਹਾਂ, ਡਰ ਤਾਂ ਸਾਰੇ ਸਾਹਮਣੇ ਆ ਜੀ। ਪਿੱਛੇ ਦੇਖ ਲੈ ਦਰਿਆ ਤੇਰੇ ਸਾਹਮਣੇ ਕਿਸ ਤਰ੍ਹਾਂ ਫਾਨ ਮਾ ਖੜਿਆ, ਦੇਖੀ ਪਿੱਛੇ ਨਿਗਾਹ ਮਾਰ ਕੇ ਤਾਂ ਕੁਝ ਵੀ ਨਹੀਂ, ਤਾਂ ਪਾਣੀ ਵੀ ਬਹੁਤ ਉਤਰ ਲਿਆ। ਜੇ ਬੰਨ ਟੁੱਟ ਜਾ 4-4 5-5 ਫੁੱਟ ਪਾਣੀ ਇੱਕਦਮ ਅੰਦਰ ਜਾਣਾ ਦਾ ਘਰਾਂ ਕੇ। ਫਿਰ ਉਸ ਤੋਂ ਬਾਅਦ ਜਿਹੜਾ ਪਾਣੀ ਚੜਨਾ ਦਾ ਛੱਤਾਂ ਕੇ ਹਮਾਰ ਪਾਣੀ ਜਾਣਾ ਦਾ ਉਰੇ ਜਨਾ ਹਮੇ ਲਾਂਦੇ ਉੱਪਰ ਨੂੰ ਪਾਣੀ ਗਿਆ ਸਾਰਾ। ਹਲ ਵੀ ਤੁਸੀਂ ਇੱਧਰ ਨੂੰ ਲੰਘ ਨਹੀਂ ਸਕਦੇ ਹਲ ਵੀ।
ਅਸੀਂ ਉਧਰਲੇ ਪਾਸੇ ਦੀ ਕਵਰ ਵੀ ਕੀਤਾ ਸੀ ਕਿ ਹਲੇ ਵੀ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੀ ਵੜਿਆ ਹੋਇਆ ਇੱਧਰਲੇ ਪਾਸੇ।
ਹਾਂ, ਇਹੀ ਤਾਂ ਗੱਲ ਹੈ ਜੀ, ਇੱਧਰ ਕਦੇ ਪਾਣੀ ਨਹੀਂ ਵੜਿਆ ਹੈਗਾ। ਐਤਕੀ ਇੰਨਾ ਪਾਣੀ ਆਇਆ ਵੀ ਕੋਈ ਮਤਲਬ ਸੌਂਦੇ ਪਿਆਂ ਨੂੰ ਵੀ ਵਿੱਚ ਦੱਬਿਆ ਵੀ ਹੈ, ਵਿੱਚ ਜਾਗ ਰਹੇ ਤੇ ਨੌਜਵਾਨ ਪੀੜ੍ਹੀ ਬਹੁਤ ਠਾਲੇ ਵੀ ਹੈ ਜਾ ਕੇ, ਪਰ ਕੋਈ ਹੱਲ ਨਹੀਂ ਬਣਿਆ ਹੈਗਾ।
ਅੱਧੀ ਰਾਤ ਨੂੰ ਸੁੱਤੇ ਪਿਆਂ 'ਚ ਪਾਣੀ ਆ ਗਿਆ।
ਹਾਂ ਜੀ, ਹਾਂ, ਜਿਹੜੇ ਮੁੰਡੇ ਉਰੇ ਵਿਚਾਰੇ ਤਾਇਨਾਤ ਤੇ ਉਹਨਾਂ ਨਾਲ ਰੌਲਾ ਰੂਕਾ ਪਾਇਆ, ਹੋਰ ਪਰਾਂ ਤਾਇਨਾਤ ਤੇ ਬੰਦੇ ਆਪਣੇ ਆਪਣੇ ਘਰਾਂ 'ਚੋਂ ਜਿਨ੍ਹਾਂ ਨੇ ਹੱਲ ਕਰਿਆ, ਮਤਲਬ ਉਹਨਾਂ ਨੌਜਵਾਨ ਪੀੜ੍ਹੀ ਨੇ ਜਾ ਕੇ ਮਾੜਾ ਮੋਟਾ ਰੌਲਾ।
ਤੁਹਾਨੂੰ ਕੀ ਲੱਗਦਾ ਬਾਈ, ਸਰਕਾਰੀ ਤੰਤਰ ਨੂੰ ਪਹਿਲਾਂ ਪਤਾ ਨਹੀਂ ਸੀ ਵੀ ਇੱਧਰ ਪਾਣੀ ਆਜੂ?
ਪਹਿਲਾਂ ਕਿਆ ਪਤਾ ਨਹੀਂ ਹੈਗਾ ਸਰਕਾਰ ਨੂੰ, ਕਿੰਨੇ ਵਾਰੀ ਸਰਕਾਰ ਆ ਲਈ, ਮਮ ਤਾਂ ਸਰਕਾਰਾਂ ਤੇ ਯਾਰ ਅੱਕੇ ਪਏ ਆ, ਹੋਰ ਕਿਆ ਸਰਕਾਰਾਂ ਨੇ, ਕੋਈ ਚੰਨੀ ਟੁੱਟੀ ਪਈ
ਉਮੀਦ ਰਹੀ ਨਹੀਂ ਹੈਗੀ।
ਕੋਈ ਉਮੀਦ ਨਹੀਂ ਹੈ ਸਰਕਾਰਾਂ ਤੋਂ।
ਹੈ, ਉਮੀਦਾਂ ਨਹੀਂ ਯਾਰ।
ਤਾਂ ਇਸ ਤੋਂ ਬਾਅਦ ਵੀ ਚਲੋ ਤੁਸੀਂ ਕਿਹਾ ਕਿ ਚਲੋ ਪਹਿਲਾਂ
ਇਹ ਪਹਿਲੇ ਚਲੋ ਉਮੀਦਵਾਰ ਆਪਣਾ ਹੈਗਾ ਕਿ ਸਰਦਾਰ ਗੁਰਦੀਪ ਸਿੰਘ, ਇੱਧਰ ਹਰਦੀਪ ਸਿੰਘ ਸਰਪੰਚ, ਇੱਥੇ ਉਹ ਵਾਰ ਬੰਦੇ ਹੈਗੇ ਆ ਵਿਚਾਰੇ, ਬੜੀ ਮਦਦ ਕਰ ਰਹੇ ਆ, ਪਿੰਡ ਕੇ ਬੰਦੇ ਆ ਉਹ, ਬੜੀ ਉਹੀ ਕਹਿੰਦੇ ਸਾਰੇ ਗਾਉਂ ਨੂੰ ਹੈਲਪ ਹੈ, ਟਰੈਕਟਰ ਟਰੈਲੀ ਵੀ ਖੜਾ ਦਿੰਦੇ ਆ, ਆਪ ਵੀ ਪਾਰ ਡੇਰੇ 'ਚ ਰਹਿੰਦਾ, ਉਸ ਨੂੰ ਵੀ ਬੜਾ ਖਤਰਾ ਵਿਚਾਰੇ ਨੂੰ, ਬੰਨ ਦਾ ਕੋਈ ਹਿੱਲਾ ਨਹੀਂ ਹੈਗਾ। ਉਨਕੀ ਵੀ ਸਾਰੀ ਰਾਤ ਮਸ਼ੀਨ ਚੱਲੀ, ਸਾਰੀ ਰਾਤ ਪੂਰੇ ਡੇਰੇ ਵਾਲੇ ਵਿਚਾਰੇ ਮਸ਼ੀਨ ਤੇ ਹੀ ਰਹੇ, ਉੱਥੇ ਬੰਨ ਲਾ ਲਾ ਕੇ ਉਹਨਾਂ ਨੇ ਫਿਰ ਕਿਤੇ ਆਪਣਾ ਬਚਾਓ ਕੀਤਾ।
ਤਾਂ ਫਿਰ ਇਸੇ ਦੇ ਵਿਚਾਲੇ ਬਾਈ ਜਦੋਂ ਚਲੋ ਇਹ ਪਾਣੀ ਨੇ ਉਤਰਨਾ, ਫਿਰ ਬਹੁਤ ਸਾਰੀਆਂ ਬਿਮਾਰੀਆਂ ਵੀ ਆਉਣਗੀਆਂ।
ਹਾਂ ਜੀ, ਹਾਂ ਜੀ, ਹਾਂ ਜੀ, ਬੱਚੇ ਵੀ ਬਿਮਾਰ ਹੈ, ਬਾਕੀ ਡੰਗਰੇ ਵੀ ਵਿਚਾਰੇ ਪਰੇਸ਼ਾਨ ਹੈ, ਕਿਸੇ ਨੂੰ ਕੋਈ ਮਤਲਬ ਕੋਈ ਪਰੇਸ਼ਾਨੀ ਹੈ ਬਸ ਪੂਰੀ, ਕੋਈ ਦਿੱਕਤ ਨਹੀਂ।
ਕਿ ਕਿਸੇ ਦਾ ਮਕਾਨ ਬੈਠ ਗਿਆ, ਉਹ ਵੀ ਪਰੇਸ਼ਾਨ ਹੈ।
ਇਸ ਵਕਤ ਬਾਈ ਜਿਹੜਾ ਲਿੰਕ ਸੜਕਾਂ ਦੇ ਨਾਲੋਂ
ਜੇ ਕੋਈ ਪਰਿਵਾਰ ਦਾ ਮੈਂਬਰ ਬਿਮਾਰ ਵੀ ਹੋ ਜਾਏ ਰਾਤ ਨੂੰ, ਸਾਨੂੰ ਐਨੀ ਮੁਸ਼ਕਿਲ ਹੈ, ਅਸੀਂ ਇੱਥੋਂ ਨਿਕਲ ਕੇ ਨਹੀਂ ਜਾ ਸਕਦੇ, ਠੀਕ ਹੈ ਨਾ, ਕੋਈ ਹੱਲ ਨਹੀਂ ਹੈਗਾ ਬਸ। ਹਾਂ, ਕੋਈ ਸੜਕ ਨਹੀਂ ਹੈ, ਕੋਈ ਉਹ ਨਹੀਂ ਹੈਗਾ, ਕੋਈ ਹੀਲਾ ਨਹੀਂ ਹੈਗਾ।
ਤਾਂ ਬਾਈ ਪਿੰਡ ਦਾ ਉਸ ਰੋਡ ਨਾਲੋਂ, ਲਿੰਕ ਸੜਕ ਨਾਲੋਂ ਸੰਪਰਕ ਟੁੱਟਿਆ ਹੋਇਆ ਇਸ ਵਕਤ।
ਹਾਂ ਜੀ,
ਬਿਲਕੁਲ ਟੁੱਟਿਆ ਹੋਇਆ, ਬਿਲਕੁਲ ਟੁੱਟਿਆ ਹੋਇਆ।
ਸਰਕਾਰੀ ਤੰਤਰ ਕੋਈ ਕਿਸ਼ਤੀਆਂ ਲੈ ਕੇ ਪਹੁੰਚਿਆ ਨਹੀਂ?
ਇਹ ਤਾਂ ਮੈਂ 7 ਸਾਲ ਹੋ ਗਏ ਲਿੰਕ ਟੁੱਟਿਆ, ਕਿਸੇ ਨੇ ਰੋਡ ਵੀ ਨਹੀਂ ਪੁੱਛਿਆ, ਕੋਈ ਬਣਿਆ ਨਹੀਂ। ਜੇ ਪਾਣੀ ਉਤਰ ਗਿਆ, ਤੁਸੀਂ ਆਪ ਹੀ ਦੇਖ ਲਓ ਰੋਡ ਦਾ ਕੀ ਹਾਲ ਹੋਏਗਾ।
ਕੋਈ ਕਿਸ਼ਤੀਆਂ ਲੈ ਕੇ ਨਹੀਂ ਪਹੁੰਚਿਆ?
ਕੋਈ ਨਹੀਂ ਪਹੁੰਚਿਆ ਉਰੇ। ਮੈਂ ਤਾਂ ਪਿੰਡ ਦੇ ਹੀ ਆਪੇ ਮਸਲਾ ਹੱਲ ਕਰ ਰਹੇ ਨੇ ਸਰਪੰਚ ਮੈਂਬਰ।
ਤਾਂ ਬਿਲਕੁਲ ਇਹ ਤਸਵੀਰ ਬਹੁਤ ਜਿਹੜੀ ਭਾਵੁਕ ਤਸਵੀਰ ਆ ਕਿ ਅੱਧੀ ਰਾਤ ਨੂੰ ਨੌਜਵਾਨਾਂ ਨੇ ਬੰਨ ਲਾਇਆ, ਜੇ ਨਾ ਲਾਉਂਦੇ ਤਾਂ ਫਿਰ ਬਾਈ ਜਿਸ ਤਰੀਕੇ ਕਹਿੰਦੇ ਨੇ ਕਿ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ, ਕਈ ਕਈ ਫੁੱਟ ਛੱਤਾਂ ਨੂੰ ਪਾਣੀ ਲੱਗ ਜਾਂਦਾ।
ਆਇਆ ਵੀ ਹੈ ਜੀ, ਘੁੰਮ ਕੇ ਉੱਪਰ ਨੂੰ ਵੀ ਘੁੰਮ ਕੇ ਆਇਆ ਇੱਧਰ ਨੂੰ, ਦੂਜੇ ਪਾਸੇ ਨੂੰ, ਜੇ ਇੱਧਰ ਤੇ ਰੋਕਿਆ ਦੂਜੇ ਪਾਸੇ ਨੂੰ ਆ ਗਿਆ, ਪਾਣੀ ਨੂੰ ਕਿੱਥੇ ਕਿੱਥੇ ਰੋਕਾਂਗੇ।
ਸਾਰੇ ਪਿੰਡ 'ਚ
ਬਿਲਕੁਲ।
ਬਿਲਕੁਲ ਨਾ, ਰਾਤ ਨੂੰ ਮਤਲਬ ਕਈ ਘਰਾਂ ਚੋਂ ਸਮਾਨ ਅਸੀਂ ਕੱਢਿਆ ਬਸ, ਉਸੇ ਟਾਈਮ ਉਹਨਾਂ ਨੂੰ ਜਗਾਇਆ ਵੀ ਬਾਹਰ ਨਿਕਲੋ ਮਕਾਨਾਂ ਤੇ, ਬਾਰ-ਬਾਰ ਇਹੀ ਗੱਲ ਹੋਈ ਹੈ।
ਬਈ ਕਾਰ ਵਾਲੀ ਸੁੱਕੀ ਹੈ ਪਿੰਡ 'ਚ।
ਫਿਰ ਇਸੇ ਕਰਕੇ ਹੱਲ ਵੀ ਮਤਲਬ ਉਰੇ ਨਾਕਾ ਲਾਈ ਅਸੀਂ ਬੈਠੇ ਹਾਂ ਜਿਤਨੇ ਵੀ ਪਿੰਡ ਗਏ ਹੀ ਹੈ ਜੀ, ਬਾਹਰ ਤੇ ਕੋਈ ਪ੍ਰਸ਼ਾਸਨ ਤੇ ਮੈਨੂੰ ਤੋਂ ਕੋਈ ਮਦਦ ਨਹੀਂ ਹੈਗੀ।
ਤਾਂ ਬਿਲਕੁਲ ਕਿਸੇ ਤਰੀਕੇ ਦਾ ਪ੍ਰਸ਼ਾਸਨ ਨਹੀਂ ਪਹੁੰਚਿਆ। ਵੱਡੇ ਸਵਾਲ ਨੇ ਇਸ ਵਕਤ ਘਨੌਰ ਹਲਕੇ ਦੇ ਪਿੰਡਾਂ ਦੇ ਵਿੱਚ, ਜਿੱਥੇ ਊਂਸਰ ਦੇ ਵਿੱਚ ਖੁਦ ਬੰਨ ਲਾਇਆ ਪਰ ਉਧਰਲੇ ਪਾਸਿਓਂ ਫਿਰ ਪਾਣੀ ਵੜਿਆ ਆ, ਕਿ ਕਿਸ ਤਰੀਕੇ ਦੇ ਹਾਲਾਤ ਨੇ। ਬਾਈ ਕਹਿੰਦੇ ਨੇ ਕਿ ਜਿਸ ਤਰੀਕੇ ਦਾ ਮੌਸਮ ਆ, ਖਤਰਾ ਉਸੇ ਤਰੀਕੇ ਆ, ਸਾਰੀ ਰਾਤ ਬੈਠ ਕੇ ਕੱਟਣੀ ਪੈਂਦੀ ਆ ਕਿ ਹੁਣ ਇਸ ਬੰਨ ਦੇ ਉੱਪਰ ਜੀ ਪਾਣੀ ਨਾ ਆ ਜਾਵੇ, ਕਿ ਘਰਾਂ ਦੇ ਵਿੱਚ ਪਾਣੀ ਨਾ ਵੜ ਜਾਵੇ। ਕੈਮਰਾਮੈਨ ਗੁਰਪ੍ਰੀਤ ਸਿੰਘ ਦੇ ਨਾਲ ਮੈਂ ਸੁਖਮਨ ਚੀਮਾ, ਪਟਿਆਲਾ NRI TV ਦੇ ਨਾਲ।